ਬੇਬੇ ਨੇ ਵਿਆਹ ਵਿੱਚ ਚੱਕ ਤੇ ਫੱਟੇ, ਸਾਰੀਆਂ ਔਰਤਾਂ ਲਾ ਦਿੱਤੀਆਂ ਖੂੰਜੇ। ਅਕਸਰ ਹੀ ਬਜ਼ੁਰਗਾਂ ਨੂੰ ਸਭ ਤੋਂ ਵੱਧ ਖੁਸ਼ੀ ਉਦੋਂ ਹੁੰਦੀ ਹੈ ਜਦੋਂ ਉਹਨਾਂ ਦੇ ਪੋਤੇ ਪੋਤੀਆਂ ਜਾਂ ਦੋਹਤੇ ਦੋਹਤੀਆਂ ਦਾ ਵਿਆਹ ਹੁੰਦਾ ਏ, ਜਿਸ ਦੀ ਕਿ ਹੁਣ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਾਲੇ ਦਿਨ ਡੀਜੇ ਤੇ ਇੱਕ ਬੇਬੇ ਕਿਵੇਂ ਵੱਖਰੇ ਹੀ ਤਰੀਕੇ ਨਾਲ ਨੱਚ ਰਹੀ ਏ। ਦਰਅਸਲ ਡੀਜੇ ਤੇ ਕੁਝ ਔਰਤਾਂ ਨੱਚ ਰਹੀਆਂ ਸੀ, ਜੋ ਕਿ ਬੇਬੇ ਨੂੰ ਧੱਕੇ ਨਾਲ ਫੜ ਕੇ ਸਟੇਜ ਤੇ ਨੱਚਣ ਲਈ ਲੈ ਆਉਂਦੀਆਂ ਨੇ। ਬਸ ਫੇਰ ਕੀ ਸੀ, ਬੇਬੇ ਵੀ ਚੱਕ ਦਿੰਦੀ ਹੈ ਫੱਟੇ ਤੇ ਸਟੇਜ ਤੇ ਕਰਨ ਲੱਗ ਜਾਂਦੀ ਹੈ ਵੱਖਰੇ ਹੀ ਸਟੈਪ। ਸਾਰੀਆਂ ਹੀ ਔਰਤਾਂ ਨੂੰ ਲਾ ਦਿੰਦੀ ਏ ਖੂੰਜੇ। ਸਾਰੀਆਂ ਹੀ ਔਰਤਾਂ ਖੜ ਕੇ ਬੇਬੇ ਦੇ ਨੱਚਣ ਦਾ ਤਰੀਕਾ ਦੇਖਣ ਲੱਗ ਜਾਂਦੀਆਂ ਨੇ। ਸੋ ਇਸੇ ਲਈ ਤਾਂ ਕਿਹਾ ਜਾਂਦਾ ਹੈ ਕਿ ਬਜ਼ੁਰਗਾਂ ਨੂੰ ਮੂਲ ਨਾਲੋਂ ਵਿਆਜ ਪਿਆਰਾ ਹੁੰਦਾ ਏ। ਸੋ ਜੇਕਰ ਤੁਹਾਡੇ ਵੀ ਘਰ ਵਿੱਚ ਬਜ਼ੁਰਗ ਨੇ ਤਾਂ ਇਹਨਾਂ ਨੂੰ ਪਿਆਰ ਤੇ ਸਤਿਕਾਰ ਜ਼ਰੂਰ ਦਿਓ, ਕਿਉਂਕਿ ਬਜ਼ੁਰਗ ਤਾਂ ਇੱਕ ਤਰ੍ਹਾਂ ਦੀਆਂ ਟੂਮਾਂ ਹੁੰਦੇ ਨੇ ਜੋ ਕਿ ਬੱਚਿਆਂ ਦੀ ਜ਼ਿੰਦਗੀ ਦੀ ਸੁੰਦਰਤਾ ਵਿੱਚ ਚਾਰ ਚੰਨ ਲਾ ਦਿੰਦੇ ਨੇ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।